ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਤੁਹਾਡਾ Desi Jatt ਤੇ ਜਿਹੜਾ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ ਹੋਇਆ ਹੈ ਤੇ ਉਹਦੇ ਬਾਰੇ ਆਪਾਂ ਜਾਣਕਾਰੀ ਲੈਣੇ ਆਂਗੇ। ਸੱਥ ਦੇ ਵਿੱਚ ਬਾਬਾ ਜੀ ਬੈਠੇ ਨੇ ਸਾਰੇ ਤੇ ਪਿੰਡ ਢੈਪਈ ਤੇ ਹਮੀਰਗੜ੍ਹ ਵੀ ਕਹਿੰਦੇ ਨੇ, ਸਾਡੇ ਨੇੜੇ ਪਿੰਡ ਆ। ਅਸੀਂ ਅੱਡੇ ਦੇ ਵਿੱਚ ਅ, ਵਿਚਕਾਰ ਖੜੇ ਆਂਗੇ। ਸਤਿ ਸ੍ਰੀ ਅਕਾਲ ਜੀ। ਤੇ ਹੋਰ ਠੀਕ ਹੋ ਜੀ ਸਾਰੇ?
ਹਾਂਜੀ, ਠੀਕ।
ਤੇ ਅਮਨਾ ਚੈਨ ਹੈ ਜੀ?
ਜਮਾ।
ਤੇ ਜਿਹੜਾ ਮਤਲਬ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ, ਤੇ ਇਹਦੇ ਨਾਲ ਕੁਝ ਆਪਣਾ ਹੱਲ ਹੋਊਗਾ?
ਹੱਲ ਹੋ ਸਕਦਾ ਜੀ। ਬੰਦ ਹੈ ਜਮਾ ਮੁਕੰਮਲ, ਕੋਈ ਗੱਡੀ ਬੱਸ ਜਾ ਨਹੀਂ।
ਠੀਕ ਹੈ ਜੀ। ਤੇ ਕੋਈ ਗੱਡੀ ਬੱਸ ਨਹੀਂ ਜਾ ਰਹੀ?
ਨਾ।
ਠੀਕ ਹੈ ਜੀ। ਤੇ
ਕੋਈ ਮਜਬੂਰੀ ਵਾਲਾ ਲੰਘ ਰਿਹਾ, ਉਹ ਨਹੀਂ।
ਠੀਕ ਹੈ। ਤੇ ਮਤਲਬ ਜਿਹੜੇ ਆਪਣਾ ਹੁਣ ਡੱਲੇਵਾਲ ਸਾਹਿਬ ਉੱਥੇ ਬੈਠੇ ਨੇਗੇ ਤੇ ਦੂਜੀਆਂ ਪਾਰਟੀਆਂ ਨੂੰ ਜੁੜਨਾ ਚਾਹੀਦਾ ਨਾਲ?
ਹਾਂ, ਨਾਲ ਜੁੜਨਾ ਚਾਹੀਦਾ, ਹੱਕ ਬਣਦਾ ਜੀ।
ਹੱਕ ਬਣਦਾ ਉਹਨਾਂ ਦਾ
ਹੁਣ ਉਹਨਾਂ ਦਾ ਹੱਕ ਬਣਦਾ ਨਾਲ ਖੜਨਾ?
ਹਾਂ, ਹੱਕ ਬਣਦਾ ਜੀ।
ਠੀਕ ਹੈ ਜੀ। ਤੇ ਜੇ ਉਹ ਮਤਲਬ ਵੀ ਹੁਣ ਧਰਨਾ ਲਾਉਂਦੇ ਨੇ ਵੀ ਜਾਂ ਕੁਛ ਵੀ ਕਰਦੇ ਨੇ ਕਿਤੇ ਕਿਸੇ ਜਗ੍ਹਾ ਦੇ ਵਿੱਚ ਤੇ ਜਾਂ ਮਤਲਬ ਕਿਤੇ ਸੜਕ ਰੋਕਦੇ ਨੇ, ਤੇ ਉਹਨਾਂ ਨੂੰ ਸੜਕ ਰੋਕਣੀ ਚਾਹੀਦੀ ਹੈ ਜਾਂ ਕਿਤੇ ਜਾਂ ਉੱਥੇ ਜਾਣਾ ਚਾਹੀਦਾ?
ਉੱਥੇ ਜਾਣਾ ਚਾਹੀਦਾ ਜੀ, ਇੱਥੇ ਕੋਈ ਰੋਕਣ ਦੀ ਲੋੜ ਨਹੀਂ,
ਉੱਥੇ ਜਾਣਾ ਚਾਹੀਦਾ, ਇੱਥੇ ਤਾਂ ਖਿਲਾਫ ਆ ਅਸੀਂ, ਸੜਕ ਦੇ ਖਿਲਾਫ ਆ।
ਹਾਂਜੀ,
ਉੱਥੇ ਜਾਣਾ ਚਾਹੀਦਾ।
ਇਹ ਤਾਂ ਪਬਲਿਕ ਹੈਰਾਨ ਹੁੰਦੀ ਹੈ ਇੱਥੇ, ਉੱਥੇ ਹੱਕ ਬਣਦਾ ਹਾਂ,
ਇੱਥੇ ਤਾਂ ਪਬਲਿਕ ਹੈਰਾਨ ਹੁੰਦੀ ਹੈ।
ਉੱਥੇ ਹੱਕ ਬਣਦਾ ਹੈ ਜੀ।
ਉੱਥੇ ਹੱਕ ਬਣਦਾ।
ਠੀਕ ਹੈ ਜੀ। ਤੇ ਵੀ ਮਤਲਬ ਉਹਨਾਂ ਨੂੰ ਉੱਥੇ ਜਾਣਾ ਚਾਹੀਦਾ।
ਉੱਥੇ ਜਾਣਾ ਚਾਹੀਦਾ,
ਉੱਥੇ ਜਾਣਾ ਚਾਹੀਦਾ,
ਜਿਹੜੇ ਹੁਣ ਉਹ ਸੜਕਾਂ ਰੋਕਣਗੇ ਜਾਂ ਕੋਈ ਰੇਲ ਗੱਡੀ ਰੋਕਣਗੇ, ਵੀ ਮਤਲਬ ਵੀ ਉਹਦੇ ਨਾਲੋਂ ਉੱਥੇ ਜਾਣ ਚ ਫਾਇਦਾ।
ਉੱਥੇ ਜਾਣ ਚ ਫਾਇਦਾ ਜੀ।
ਉੱਥੇ ਜਾਣ
ਠੀਕ ਹੈ ਜੀ। ਤੇ ਇੱਕ ਗੱਲ ਹੋਰ ਹੈ ਜੀ, ਮੈਂ ਵੀਡੀਓ ਪਾਈ ਸੀ ਪਹਿਲਾਂ ਕੁਝ ਬਜ਼ੁਰਗਾਂ ਦੀ ਤੇ ਉਹ ਮਤਲਬ ਦੱਸ ਰਹੇ ਸੀ ਅਸੀਂ ਵੀ ਉਹ ਪਾਰਟੀ ਦੇ ਨਾਲ ਆਂਗੇ ਤੇ ਆਪਣਾ ਜਿਹੜੀ ਆਹ ਦੂਜੀ ਪਾਰਟੀ ਵੱਜਦੀ ਹੈਗੀ ਇਹਦਾ ਡਕੌਂਦਾ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਜੇ ਡਕੌਂਦਾ ਦੇ ਨਾਲ ਹੋ, ਤੁਸੀਂ ਉਹਦੇ ਨਾਲ ਜੁੜ ਜਾਓ, ਵੀ ਮਤਲਬ ਵੀ ਹੁਣ ਡੱਲੇਵਾਲ ਸਾਹਿਬ ਦੇ ਆਪਾਂ ਜਿਹੜੇ ਆਮ ਘਰਾਂ ਦੇ ਵਿੱਚ ਕਿਸਾਨ ਆਂਗੇ, ਉਹ ਕਹਿੰਦੇ ਵੀ ਸਾਡੇ ਜਿੰਨਾ ਚਿਰ ਮੇਨ ਬੰਦੇ ਨੇਗੇ, ਮਤਲਬ ਜਿਹੜੇ ਸਾਡੇ ਮਤਲਬ ਸੀਨੀਅਰ ਨੇ, ਉਹ ਨਹੀਂ ਸਾਨੂੰ ਕਹਿੰਦੇ ਉਹਨਾਂ ਚਿਰ ਨਹੀਂ ਜਾਂਦੇ।
ਹਾਂਜੀ,
ਜਿਹੜੇ ਪਿੰਡਾਂ ਦੇ ਵਿੱਚ ਕਿਸਾਨ ਨੇ ਉਹਨਾਂ ਨੂੰ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ ਕਿ ਜਾਂ ਹੁਣ ਉਹਨਾਂ ਨਾਲ ਜੁੜਨਾ ਚਾਹੀਦਾ?
ਅਸੀਂ ਤਾਂ ਇਹ ਕਹਿੰਦੇ ਜਿਹੜਾ ਡੱਲੇਵਾਲ ਸਾਹਿਬ ਬੈਠੇ ਉਹਦੇ ਨਾਲ ਜੁੜਨਾ ਚਾਹੀਦਾ।
ਉਹਦੇ ਨਾਲ ਸਾਰਿਆਂ ਨੂੰ ਜੁੜਨਾ ਚਾਹੀਦਾ।
ਠੀਕ ਹੈ, ਸਾਰਿਆਂ ਨੂੰ ਜੁੜਨਾ ਚਾਹੀਦਾ।
ਹਾਂ, ਸਾਰਿਆਂ ਨੂੰ ਉਹਦੇ ਨਾਲ ਜੁੜਨਾ ਚਾਹੀਦਾ।
ਠੀਕ ਹੈ ਜੀ।
ਇਹ ਤਾਂ ਹੁਣ ਪੰਤਾਲੀ ਪਾਰਟੀਆਂ ਹੋ ਗਈਆਂ, ਕਿਹਨੂੰ ਕਿਹਨੂੰ ਇਕੱਠੇ ਕਰੇਂਗੇ ਉਹ?
ਹਾਂ,
ਹੈ ਜੀ,
ਇਹਦਾ ਪੰਤਾਲੀ ਪਾਰਟੀਆਂ ਹੋ ਗਈਆਂ ਹੁਣ, ਅੱਡੋ ਅੱਡੀ ਬਣਾ ਰੱਖੀਆਂ ਨੇ ਇਹਨਾਂ ਨੇ।
ਹਾਂਜੀ, ਠੀਕ ਹੈ ਜੀ।
ਮੋਰਚਾ ਤਾਂ ਸਾਂਝਾ ਹੋ, ਸਾਰਿਆਂ ਦਾ ਹੱਕ ਬਣਦਾ ਉੱਥੇ ਬੈਠਣ ਦਾ।
ਠੀਕ ਹੈ। ਤੇ ਦੂਜੀ ਗੱਲ, ਪੰਤਾਲੀ ਪਾਰਟੀਆਂ ਹੋ ਗਈਆਂ, ਜੇ ਹੁਣ ਇੱਕ ਹੋ ਜਾਣਾ ਹੁਣ ਫਾਇਦਾ ਨਾ, ਹੁਣ ਹੁਣ ਇੱਕ ਹੋਣ ਚ ਫਾਇਦਾ, ਫੇਰ ਹੀ ਸੰਘਰਸ਼ ਚੱਲੂਗਾ।
ਹਾਂ, ਇੱਕ ਇੱਕ ਹੋਏ ਚ ਫਾਇਦਾ ਜੀ, ਫੇਰ ਹੀ ਸੰਘਰਸ਼ ਚੱਲੂਗਾ, ਫੇਰ ਹੀ ਜਿੱਤਾਂਗੇ।
ਠੀਕ ਹੈ ਜੀ। ਤੇ ਦੂਜੀ ਗੱਲ, ਜਿਹੜਾ ਹੁਣ ਆਪਣਾ ਇੱਥੇ ਢੈਪਈ ਅੱਡੇ ਦੇ ਵਿੱਚ ਖੜਿਆਂਗੇ ਤੇ ਇੱਥੋਂ ਕੋਈ ਟਰਾਲੀਆਂ ਤਾਂ ਨਹੀਂ ਲੰਘੀਆਂ ਹੈਗੀਆਂ?
ਕੁਛ ਨਹੀਂ ਲੰਘਿਆ ਜੀ, ਕੋਈ ਮਜਬੂਰੀ ਵਾਲਾ ਨਹੀਂ।
ਨਾ, ਕੁਛ ਨਹੀਂ
ਠੀਕ ਹੈ ਜੀ, ਕੋਈ ਮਜਬੂਰੀ ਜ਼ਿਆਦਾ। ਠੀਕ ਹੈ ਜੀ। ਤੇ ਲਓ ਜੀ, ਆਪਾਂ ਹਮੀਰਗੜ੍ਹ ਢੈਪਈ ਦੇ ਵਿੱਚ ਖੜਿਆਂਗੇ, ਜਿਹੜਾ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ। ਤੇ ਸਾਰੇ ਮਤਲਬ ਇੱਕੋ ਹੀ ਕਹਿਣਾ ਹੈ ਕਿਸਾਨਾਂ ਦਾ, ਜਿੰਨੇ ਮਤਲਬ ਬਾਬਾ ਜੀ ਬੈਠੇ ਨੇ ਬਜ਼ੁਰਗ ਸੱਥ ਦੇ ਵਿੱਚ, ਵੀ ਜਿੰਨੀਆਂ ਪਾਰਟੀਆਂ ਨੇ ਸਾਰੀਆਂ ਨੂੰ ਇੱਕ ਹੋਣਾ ਚਾਹੀਦਾ। ਜੇ ਉਹ ਨਹੀਂ ਜਾ ਸਕਦੇ, ਲੀਡਰ ਨਹੀਂ ਜਾ ਸਕਦੇ, ਜਿਹੜੇ ਆਪਣੇ ਆਮ ਕਿਸਾਨ ਨੇ ਘਰਾਂ ਦੇ ਵਿੱਚ ਜਿਹੜੇ ਕਹਿੰਦੇ ਨੇ ਅਸੀਂ ਆਹ ਉਹ ਪਾਰਟੀ ਦੇ ਨਾਲ ਆ, ਫਲਾਨੀ ਪਾਰਟੀ ਨਾਲ, ਉਹਨਾਂ ਨੂੰ ਡੱਲੇਵਾਲ ਸਾਹਿਬ ਜਿੱਥੇ ਬੈਠੇ ਨੇ ਉੱਥੇ ਜਾਣਾ ਚਾਹੀਦਾ ਤੇ ਨਾ ਕਿ ਉਹਨਾਂ ਨੂੰ ਸੜਕਾਂ ਰੋਕਣੀਆਂ ਚਾਹੀਦੀਆਂ ਨੇ। ਤੇ ਇਹਨਾਂ ਦਾ ਕਹਿਣਾ ਇਹੀ ਹੈ ਵੀ ਸੜਕਾਂ ਨਾ ਰੋਕੋ ਤੇ ਵੀ ਉੱਥੇ ਜਾਣ 'ਚ ਫਾਇਦਾ ਹੈ ਨਾ ਜੀ।
ਹਾਂਜੀ,
ਹਾਂ,
ਇਹੀ ਗੱਲ ਹੈ।
ਸੜਕਾਂ ਤਾਂ ਪਬਲਿਕ ਹੈਰਾਨ ਹੁੰਦੀ ਹੈ ਜੀ।
ਸੜਕ ਤਾਂ ਪਬਲਿਕ ਹਾਂ ਹਾਂ ਹਾਂ,
ਪਬਲਿਕ ਹੈਰਾਨ ਹੁੰਦੀ ਆ, ਇਹਦੇ ਚ ਆਪਾਂ ਹੀ ਉਹ ਹੈਰਾਨ ਹੁੰਦੇ ਆ।
ਅਸੀਂ ਕੋਈ ਮਰੀਜ਼ ਹੈ, ਕੋਈ ਢਿੱਲਾ ਹੈ, ਕੋਈ ਮੱਠਾ ਹੈ, ਉਹੀ ਹੈਰਾਨ ਹੋਊਗਾ, ਹੋਰ
ਅੱਜ ਵੀ ਲੋਕ ਹੀ ਨਾਰਾਜ਼ ਨੇ ਆਨ,
ਹੈ ਜੀ।
ਕੌਣ।
ਲੋਕ ਹੀ ਪਰੇਸ਼ਾਨ ਨੇ ਅੱਜ ਵੀ।
ਹਾਂ, ਲੋਕ ਹੀ ਪਰੇਸ਼ਾਨ ਨੇ। ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂ ਜੀ, ਸਾਰਾ
ਆ ਗੱਡੀਆਂ ਖੜੀਆਂ ਨੇ
ਤੇ
ਸਹੀ ਬਹੁਤ ਨਾਰਾਜ਼ ਨੇ।
ਬਾਈ।
ਹੁਣ ਮਤਲਬ ਆਪਾਂ ਨੂੰ ਲੱਗਦਾ ਵੀ ਪਿੰਡਾਂ ਦੇ ਵਿੱਚ ਕਿਸਾਨ ਨਾਲ ਜੁੜਨਗੇ, ਜਾਣਗੇ?
ਦੇਖੋ ਜੀ, ਕੀ ਕਹੇ, ਜੁੜਨਾ ਚਾਹੀਦਾ ਬਸ।
ਠੀਕ ਹੈ ਜੀ,
ਹਾਂ, ਧਰਨਿਆਂ ਨਾਲੋਂ ਠੀਕ ਆ, ਧਰਨੇ
ਇਹ ਲੋਕਾਂ ਦੀ ਸੋਚ ਹੈ।
ਠੀਕ ਹੈ, ਠੀਕ ਹੈ।
ਨਹੀਂ ਲਾਉਣੇ।
ਲਓ ਜੀ ਵੀਡੀਓ ਨੂੰ,
ਵੀ ਥਾਂ ਥਾਂ ਧਰਨੇ ਲਾਉਣੇ ਚਾਹੀਦੇ, ਉੱਥੇ ਜਾਣ।
ਹਾਂ ਹਾਂ।
ਉੱਥੇ ਹੱਕ ਬਣਦਾ ਸਾਰਿਆਂ ਦਾ।
ਠੀਕ ਹੈ, ਚਲੋ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਸਤਿ ਸ੍ਰੀ ਅਕਾਲ।